ਜੀ ਦੋਸਤੋ, ਸਤਿ ਸ੍ਰੀ ਅਕਾਲ। ਕਿੱਦਾਂ ਸਾਰੇ ਠੀਕ ਠਾਕ ਹੋ? ਮੈਂ ਤੁਹਾਡਾ NAVDEEP DABRIKHANA। ਅੱਜ ਮੈਂ ਪਹੁੰਚਿਆ ਹੋਇਆ ਪਿੰਡ ਭੂਰੇ ਖੁਰਦ ਟਿੱਬਾ, ਜ਼ਿਲ੍ਹਾ ਫਿਰੋਜ਼ਪੁਰ ਦਾ ਇਹ ਪਿੰਡ ਆ। ਜ਼ਿਲ੍ਹਾ ਫਿਰੋਜ਼ਪੁਰ ਦਾ ਇਹ ਪਿੰਡ ਆ ਜਿੱਥੇ ਅੱਜ ਸਾਲਾਨਾ ਜੋੜ ਮੇਲਾ ਹੋ ਰਿਹਾ। ਧੰਨ ਧੰਨ ਬਾਬਾ ਅਮਰ ਸਿੰਘ ਜੀ ਸ਼ਹੀਦ ਦੀ ਯਾਦ ਨੂੰ ਸਮਰਪਿਤ ਇਹ ਮੇਲਾ। ਗੱਦੀ ਨਸ਼ੀਨ ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ ਔਰ ਸਮੂਹ ਇਲਾਕਾ ਸਮੁੱਚਾ ਨਗਰ ਪਿੰਡ ਭੂਰੇ ਖੁਰਦ ਟਿੱਬਾ ਵਧੀਆ ਮੇਲਾ ਜਿਹੜਾ ਕਰਵਾਇਆ ਜਾ ਰਿਹਾ। ਮਹਾਂਪੁਰਸ਼ਾਂ ਦੀ ਨਿੱਘੀ ਯਾਦ ਨੂੰ ਤਾਜ਼ਾ ਕੀਤਾ ਜਾ ਰਿਹਾ। ਬਹੁਤ ਵਧੀਆ। ਅੱਜ ਇਸ ਮੇਲੇ ਤੇ ਜਿਹੜੇ ਕਬੱਡੀ ਦੇ ਖਿਡਾਰੀ ਆਪਣੇ ਪਹੁੰਚੇ ਹੋਏ ਆ, ਉਹਨਾਂ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ। ਅੱਜ ਮਾਲਵੇ ਦਾ ਮੈਚ ਹੋਣਾ ਮਾਝੇ ਦੇ ਨਾਲ। ਘਾਂਗੇ ਦੀ ਟੀਮ ਆਈ ਆ ਮਾਲਵੇ ਅੰਨੀਓਂ ਤੇ ਖਿਡਾਰੀ ਜਿਹੜੇ ਪਹੁੰਚੇ ਹੋਏ ਆ ਮਾਝੇ ਦੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਧਰਲੇ ਪਾਸੇ ਗੁਰਦੇਵ ਮੁੰਡਾ ਆਪਣਾ ਭਰਾ ਜਿਹੜਾ ਪਹੁੰਚਿਆ ਹੋਇਆ ਘਾਂਗੇ ਵਾਲਾ, ਤੇ ਗੁਰਵਿੰਦਰ ਛੋਟਾ ਘਾਂਗੇ ਵਾਲਾ ਵੀ ਪਹੁੰਚ ਚੁੱਕਿਆ। ਘਾਂਗੇ ਦੀ ਟੀਮ ਅੱਜ ਬਣੀ ਹੋਈ ਆ ਬਹੁਤ ਵਧੀਆ। ਹੋਰ ਫਿਰ ਗੁਰਦੇਵ ਕਿਵੇਂ ਆ?
ਵਧੀਆ ਵਧੀਆ।
ਸੈੱਟ ਆ ਫਿਰ? ਅੱਜ ਮੈਚ ਹੈਗਾ ਮਾਝੇ ਨਾਲ ਤੇ ਤਿਆਰੀਆਂ ਫੁੱਲ ਆ।
ਮਾਝੇ ਨਾਲ ਤਿਆਰੀਆਂ।
ਬਹੁਤ ਵਧੀਆ ਕਬੱਡੀ ਖਿਡਾਰੀ ਆਪਣਾ ਗੁਰਦੇਵ। ਤੇ ਇਧਰਲੇ ਪਾਸੇ ਆ ਵੀ ਕਰਨ, ਕਰਨ ਨਾਲ ਵੀ ਕਰਦੇ ਆ ਗੱਲਬਾਤ। ਕਰਨ ਦਾ ਮੈਨੂੰ ਲੱਗਦਾ ਵੀ ਜਿਹੜਾ ਮੇਲਾ ਚੌਥਾ ਕੁ ਟੂਰਨ ਮੇਲਾ ਖੇਡਣ ਆਇਆ ਕਰਨ ਨਾ ਸ਼ੋਅ ਮੈਚ,
ਮੀਂਹ ਨੂੰ ਪੈਂਦੇ ਨੇ ਜਿਹੜੇ ਵੀ।
ਹਾਂਜੀ ਹਾਂਜੀ ਆ ਸੈੱਟ ਅੱਗੇ ਨਾਲ ਤਾਂ ਬੜਾ ਫਰਕ ਹੈ।
ਕਿਵੇਂ ਆ ਹੁਣ ਸੈੱਟ ਆ? ਫਰਕ ਆ।
ਹਾਂ,
ਤੇ ਮਿਹਨਤ ਚੱਲਦੀ ਹੁਣ ਸ਼ੁਰੂ ਕੀਤੀ ਆ?
ਚੱਲੀ ਜਾਂਦੀ, ਚੱਲੀ ਜਾਂਦੀ ਹੁਣ ਤਾਂ।
ਕਿੰਨੇ ਦਿਨ ਹੋ ਗਏ ਮਿਹਨਤ ਕਰਦੇ ਨੂੰ? ਸਹੀ ਸਹੀ ਦੱਸੀ, ਗੱਪ ਨਾ ਮਾਰੀ।
ਨਹੀਂ, ਹੋ ਗਿਆ ਮਹੀਨਾ ਕੁ।
ਮਹੀਨਾ ਹੋ ਗਿਆ।
ਹਾਂ,
ਤੇ ਊਂ ਦਾ ਫਰਕ ਪਿਆ ਢਿੱਡ ਦਾ ਹਨਾ?
ਬੜਾ ਸੈੱਟ ਅੱਗੇ ਨਾਲੋਂ, ਘਟ ਗਿਆ ਵਜਨ ਅੱਗੇ ਨੂੰ।
ਠੀਕ ਆ, ਠੀਕ ਆ। ਲੈ ਵੀ ਨਾਵ ਘਾਂਗੇ ਵਾਲਾ, ਨਾਵ ਕਿਵੇਂ ਆ?
ਐ ਚੜ੍ਹਦੀ ਕਲਾ ਭਰਾ ਤੂੰ।
ਸੈੱਟ ਆ ਕੰਮ?
ਐ ਜਮਾ ਕਿਰਪਾ ਬਾਬੇ ਦੀ ਪੂਰੀ।
ਕਿਰਪਾ।
ਹਾਂਜੀ ਹਾਂਜੀ।
ਤੇ ਕਿੱਦਾਂ ਫਿਰ ਸਰੀਰ ਸੈੱਟ ਆ?
ਹਾਂ, ਸੈੱਟ ਆ ਬਾਈ, ਸੈੱਟ ਆ।
ਪੈਣਗੇ ਪੜਾਕੇ ਫਿਰ ਅੱਜ? ਠੀਕ ਆ। ਲੈ ਵੀ ਘੋੜਾ ਵੀ ਆਪਣਾ ਬਾਈ ਪਹੁੰਚਿਆ ਹੋਇਆ ਘਾਂਗੇ ਵਾਲਾ। ਘੋੜੇ ਕਿਵੇਂ ਆ?
ਹੁਣ ਮੈਂ ਵਿਹਲਾ।
ਪੱਟੇ ਪੁੱਟੇ ਲਾ ਰਿਹਾ ਘੋੜਾ ਬਾਈ ਵੀ ਹੋ ਰਿਹਾ ਰੈਡੀ, ਤੇ ਬਾਅਦ ਦੇ ਵਿੱਚ ਫਿਰ ਪੈਣਗੀਆਂ ਕਬੱਡੀਆਂ ਮਾਝੇ ਵਾਲੇ ਮੁੰਡਿਆਂ ਤੇ। ਹੋਰ ਘੋੜੇ ਸੈੱਟ ਆ?
ਹਾਂ ਹਾਂ, ਵਧੀਆ ਵਧੀਆ।
ਵਧੀਆ, ਓਕੇ ਦੀ ਰਿਪੋਰਟ ਆ ਕੰਮ, ਮਿਹਨਤ ਮੂਹਨਤ ਸੈੱਟ ਆ ਕੰਮ।
ਹਾਂ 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 ਹਾਂ, ਵਧੀਆ ਵਧੀਆ, ਚੜ੍ਹਦੀ ਕਲਾ।
ਇਹ ਆ ਗੁਰਵਿੰਦਰ ਦਾ ਵੀਰ, ਗੁਰਵਿੰਦਰ ਘਾਂਗੇ ਵਾਲੇ ਦਾ ਭਰਾ ਗੁਰਵਿੰਦਰ ਘਾਂਗਾ, ਜਿਹੜਾ ਕਬੱਡੀ ਦਾ ਆਪਣਾ ਵੱਡਾ ਜਾਫੀ ਆ। ਤੇ ਬਾਈ ਜਿਹੜਾ ਘੋੜਾ ਗੁਰਵਿੰਦਰ ਦਾ ਵੀਰ ਅੱਜ ਜਿਹੜਾ ਘਾਂਗੇ ਦੇ ਲਈ, ਬਾਈ ਘਾਂਗੇ ਵਾਲਾ ਆਪਣਾ ਆਇਆ ਹੋਇਆ ਘਾਂਗੇ ਦੇ ਲਈ, ਤਾਂ ਕੀ ਘਾਂਗੇ ਲਈ ਮੂੰਹ ਚੋਂ ਨਿਕਲ ਗਿਆ। ਸੋ ਘਾਂਗੇ ਵਾਲਾ ਘੋੜਾ ਤੇ ਹੋ ਰਹੇ ਆ ਮੁੰਡੇ ਸੈੱਟ। ਲਓ ਜੀ, ਆਓ ਬਾਈ ਬੀਤਾ, ਬੀਤੇ ਆ ਵੀ ਫਿਰ ਕਰਕੇ ਗੱਲਬਾਤ। ਬੀਤਾ ਬਾਈ ਆਪਣਾ ਖੇਡਣਾ ਬਾਈ ਅੱਜ ਬੀਤੇ ਘਾਂਗੇ ਵਾਲੇ ਨਾਲ।
ਹਾਂਜੀ।
ਤੇ ਹੋਰ ਫਿਰ ਕਿੱਦਾਂ ਸੈੱਟ ਆ? ਫਿਰ ਮੇਲੇ ਬਾਰੇ ਜਾਣਕਾਰੀ ਦਿਓ ਸਾਨੂੰ, ਕਿੰਨੇ ਸਮੇਂ ਤੋਂ ਇਹ ਮੇਲਾ ਚੱਲਦਾ ਆ ਰਿਹਾ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ?
ਹਾਂਜੀ। ਇਹ 5-6 ਸਾਲ ਤੋਂ ਚੱਲ ਰਿਹਾ ਜੀ।
ਠੀਕ ਆ ਜੀ।
ਹਾਂਜੀ।
ਸੋ ਤੇ ਇੱਥੇ ਹੋਰ ਵੀ ਗੇਮਾਂ ਕਰਵਾਈਆਂ ਜਾਂਦੀਆਂ?
ਹੋਰ ਵੀ ਰੱਸਾ ਖਿੱਚੀ ਦੀ ਨਿਹੰਗਾ ਸਿੰਘਾਂ ਨੇ, ਘੋੜਿਆਂ ਦੇ ਘੋੜ ਦੌੜ ਵੀ ਹੋਣੀ ਹੈ।
ਠੀਕ ਆ ਜੀ।
ਤੇ ਬਜ਼ੁਰਗਾਂ ਦੀਆਂ ਦੌੜਾਂ।
ਬਜ਼ੁਰਗਾਂ ਦੀਆਂ ਦੌੜਾਂ, ਠੀਕ।
ਹਾਂ।
ਸੋ ਵਧੀਆ ਜਿਹੜਾ ਮੇਲੇ ਤੇ ਜਿਹੜੀ ਗੇਮਾਂ ਵੀ ਕਰਵਾਈਆਂ ਜਾਂਦੀਆਂ।
ਹਾਂਜੀ। ਹਾਂਜੀ ਹਾਂਜੀ।
ਤੇ ਤੈਨੂੰ ਕਿੰਨਾ ਟਾਈਮ ਹੋ ਗਿਆ ਬਾਈ ਖੇਡਦੇ ਨੂੰ ਸਮਾਂ?
ਮੈਨੂੰ 4 ਕੁ ਸਾਲ ਹੋ ਗਏ ਆ।
4 ਕੁ ਸਾਲ, ਠੀਕ ਆ। ਲੈ ਵੀ ਆ ਨਵ ਘਾਂਗੇ ਵਾਲਾ ਆਪਣਾ ਬਾਈ। ਨਵ ਕਿੱਦਾਂ ਫਿਰ?
ਕੀ ਹਾਲ ਵੀਰ ਜੀ? ਐ ਚੜ੍ਹਦੀ ਕਲਾ ਭਰਾ।
ਨਵ ਜਦੋਂ ਮੈਚ ਅੜਿਆ ਹੁੰਦਾ ਉਦੋਂ ਅੜੇ ਕੰਡੇ ਕੱਢ ਦਿੰਦਾ ਜੱਫੇ ਜੁੱਫੇ ਲਾ ਕੇ, ਹਨਾ ਨਵ?
ਨਾ ਹੋਰ ਕਿਰਪਾ ਬਾਬੇ ਦੀ।
ਹੋਰ ਫਿਰ
ਹਾਂ ਵਧੀਆ ਭਰਾ, ਤੂੰ ਸੁਣਾ?
ਤੇ ਕਿਵੇਂ ਆ, ਸਿਹਤਾਂ ਠੀਕ ਆ?
ਹਾਂ ਠੀਕ ਆ ਬਾਈ, ਸਿਹਤਾਂ ਦਾ।
ਸਰੀਰ ਹੁਣ ਚੱਲਦਾ ਪੂਰਾ?
ਹਾਂ ਚੱਲੀ ਜਾਂਦਾ ਬਾਈ।
ਮਿਹਨਤ ਮੁਹਨਤ ਵੀ ਲੱਗੀ ਜਾਂਦੀ ਆ?
ਹਾਂ ਉਹ ਤਾਂ ਡੇਲੀ ਲੱਗੀ ਜਾਂਦੀ ਬਾਈ।
ਤੇ ਵਜਨ ਕਿੰਨਾ ਤੇਰਾ ਸਹੀ ਸੀ ਦੱਸੀ?
ਵਜਨ ਮੇਰਾ 80 ਕਿਲੋ ਹੈਗਾ ਬਾਈ।
80 ਕਿੱਲੋ ਆ, ਠੀਕ ਆ।
ਹਾਂਜੀ ਜੀ।
ਤੇ ਵਧਾਉਣ ਵਧੂਣ ਵਾ ਹੋਰ ਕਿਵੇਂ ਆ?
ਹਾਂ ਦੇਖਾਂਗੇ, 2 ਕਿਲੋ ਹੋਰ ਵਧਾਵਾਂਗੇ, ਜ਼ਿਆਦਾ ਨਹੀਂ ਵਧਾਉਂਦੇ।
ਹਾਂ, 4 ਕੁ ਕਿੱਲੋ ਹੋਰ ਹੋ ਜੇ ਨਾ, 4-5 ਕਿੱਲੋ ਤੇ ਫਿਰ ਊਂ ਤਾਂ ਪਰ ਹੁਣ ਵੀ ਕੰਡੇ ਕੱਢ ਦਿੰਦਾ ਤੂੰ, ਪਰ ਥੋੜ੍ਹਾ ਜਿਹਾ ਮੰਨ ਲਾ ਭਾਰਾ ਜਿਹਾ ਮਾੜਾ ਜਿਹਾ ਹੋ ਜੇ ਨਾ।
ਹਾਂ ਹਾਂਜੀ ਹਾਂਜੀ, ਸੈੱਟ ਹੋ ਜੂ ਕੰਮ। ਇਹ ਤਾਂ ਹੈ ਹੀ। ਹਾਂ ਇਹ ਤਾਂ ਹੈ।
ਹਾਂ, ਹੋਰ ਵਧੀਆ।
ਹਾਂ ਚੜ੍ਹਦੀ ਕਲਾ ਭਰਾ।
ਇਹ ਆ ਨਵ ਆਪਣਾ ਘਾਂਗੇ ਵਾਲਾ, ਬਹੁਤ ਵਧੀਆ ਜਾਫੀ ਆ। ਤੇ ਮਿਲਦੇ ਆ ਫਿਰ ਮੈਚ ਦੇ ਵਿੱਚ, ਕਰਾਂਗੇ ਗੱਲਾਂ ਬਾਤਾਂ ਆਪਾਂ। ਮਾਝੇ ਵਾਲੇ ਮੁੰਡਿਆਂ ਨੂੰ ਵੀ ਮਿਲਣਾ। ਭੇਜਿਆ ਕਿਵੇਂ ਆ? ਭੇਜਾ ਘਾਂਗਾ ਵੀ ਹੋ ਰਿਹਾ ਸੈੱਟ। ਇਹ ਵੀ ਵਧੀਆ ਜਾਫੀ ਆਪਣੀ ਟੀਮ ਦਾ, ਘਾਂਗੇ ਵਾਲੀ ਟੀਮ ਜਿਹੜੀ ਅੱਜ ਆਈ ਹੋਈ ਆ।
ਸੱਟ ਤੋਂ ਬਾਅਦ ਖੇਡਣ ਲੱਗਾ।
ਸੱਟ ਲੱਗ ਗਈ ਸੀ ਗੁਰਭੇਜ ਸਿੰਘ ਭੇਜੇ ਦੇ। ਤੇ ਗੁਰਭੇਜ ਕਿੱਦਾਂ ਹੁਣ ਸੀਗਾ? ਓਕੇ ਆ ਰਿਪੋਰਟਾਂ? ਠੀਕ ਆ। ਲਓ ਜੀ, ਕਣਕਾਂ ਲੈ ਰਹੀਆਂ ਹਲਾਰੇ। ਬਹੁਤ ਵਧੀਆ ਫਸਲ ਆ ਇਸ ਇਲਾਕੇ ਦੇ ਵਿੱਚ। ਤੇ ਨਾਲ ਸਰ੍ਹੋਂ, ਸਰ੍ਹੋਂ ਦੇ ਫੁੱਲ ਟਹਿ ਟਹਿ ਕਰਦੇ, ਕਣਕਾਂ ਲੈਣ ਹੁਲਾਰੇ। ਵਿੱਚ ਗਰਾਊਂਡਾਂ ਦੇ ਆ ਗਏ ਗੱਭਰੂ ਸ਼ੇਰ ਦੁਲਾਰੇ। ਸ਼ੇਰ ਆਪਣੇ ਤਿਆਰ ਹੋਈ ਜਾਂਦੇ ਆ, ਫਿਰ ਗਰਾਊਂਡਾਂ ਵਿੱਚ ਪੈਣਗੀਆਂ ਧੁੰਮਾਂ। ਮਾਝਾ ਵਰਸੇ ਮਾਲਵਾ। ਵਧੀਆ ਆਪਣੇ ਚੋਬਰ ਅੱਜ ਮੁੰਡਾ ਸੁਖਪ੍ਰੀਤ ਸੁੱਖਾ ਕਾਂਗਾ। ਹੋਰ ਵੀ ਸੁਖਪ੍ਰੀਤ ਸੈੱਟ ਆ?
ਵਧੀਆ ਜੀ ਵਧੀਆ, ਤੁਸੀਂ ਸੁਣਾਓ? ਹਾਂਜੀ ਹਾਂਜੀ ਵਧੀਆ।
ਕਿੱਦਾਂ ਤਿਆਰੀ ਫਿਰ?
ਬਸ ਤਿਆਰੀ ਫੁੱਲ ਆ।
ਕਿੰਨਵਾਂ ਮੇਲਾ ਖੇਡ ਰਿਹਾ?
ਤਾਂ ਪਤਾ ਨਹੀਂ, ਅੰਦਾਜ਼ਾ ਨਹੀਂ ਲਾਇਆ, ਵਾਧੂ ਹੋ ਗਿਆ ਵੈਸੇ ਤਾਂ।
ਠੀਕ ਆ, ਵੀ ਡੇਲੀ ਮੈਚ ਹੁੰਦਾ।
ਹਾਂਜੀ, ਡੇਲੀ ਹੁੰਦਾ ਜੀ।
ਤੇ ਸਰੀਰ ਸੈੱਟ ਆ ਫਿਰ? ਅੱਜ ਮੈਚ ਮਾਝੇ ਨਾਲ ਆ, ਵਧੀਆ ਟੀਮ ਆ ਰਹੀ ਅੱਗੋਂ, ਪ੍ਰਦਰਸ਼ਨ ਫਿਰ ਹੋਊ ਫੁੱਲ ਵਧੀਆ।
ਹਾਂਜੀ, ਸੈੱਟ ਆ, ਰੱਬ ਦੀ ਕਿਰਪਾ। ਹਾਂਜੀ ਹਾਂਜੀ। ਵਧੀਆ, ਰੱਬ ਕਰੇ ਕਿਰਪਾ ਜੀ।
ਠੀਕ ਆ, ਹੋਰ ਸੈੱਟ ਆ? ਇਹ ਆ ਜੀ ਆਪਣਾ ਸੁਖਪ੍ਰੀਤ ਘਾਂਗੇ ਵਾਲਾ। ਵਧੀਆ ਮੁੰਡੇ ਤਿਆਰੀਆਂ ਕਰ ਰਹੇ ਆ। ਤੇ ਮਾਝੇ ਵਾਲੇ ਮੈਨੂੰ ਕਿਤੇ ਦਿਖੇ ਨਹੀਂ ਹਜੇ, ਆਏ ਨਹੀਂ ਹਨਾ? ਆ ਗਏ, ਚਲ ਉਹਨਾਂ ਨੂੰ ਵੀ ਮਿਲਦੇ ਆ ਫਿਰ। ਲਓ ਜੀ, ਬਾਈ ਸੋਨੀ ਘਾਂਗੇ ਵਾਲਾ ਵੀ ਪਹੁੰਚ ਚੁੱਕਿਆ। ਵਧੀਆ ਜਾਫੀ ਅੱਜ ਟੀਮ ਲੈ ਕੇ ਪਹੁੰਚਿਆ ਹੋਇਆ। ਥੋੜਾ ਜਿਹਾ ਆਇਆ ਲੇਟ ਆ ਮੁੰਡਾ, ਕੋਈ ਰੁਝੇਵੇਂ ਪੈ ਗਏ ਸੀ, ਹੋ ਗਈ ਸੀ ਗੱਲਬਾਤ ਕੋਈ। ਹੋਰ ਵੀ ਸੋਨੀ ਕਿਵੇਂ ਆ? ਸੈੱਟ ਆ ਕੰਮ?
ਤੇ ਕਿੱਦਾਂ ਸਰੀਰ ਓਕੇ ਆ? ਮੈਚ ਫਿਰ ਮਾਝੇ ਨਾਲ ਅੱਜ ਵਧੀਆ ਟੀਮ ਬਣੀ ਅੱਗੋਂ ਵੀ।
ਕਰਦੇ ਆ ਚੈੱਕ ਅੱਜ ਫਿਰ।
ਠੀਕ ਆ, ਵਧੀਆ ਆਪਣੇ ਭਰਾਵਾਂ ਦੀ ਟੀਮ ਬਣੀ ਹੋਈ ਆ ਘਾਂਗੇ ਦੀ। ਤੇ ਹੁਣ ਮਿਲਦੇ ਆ ਮੁੰਡੇ ਮਾਝੇ ਵਾਲਿਆਂ ਨੂੰ, ਕਰਦੇ ਆ ਗੱਲਬਾਤ। ਸੋਨੀ, ਆਪਣੇ ਹੋਰ ਵੀ ਪਲੇਅਰ ਆ ਰਹੇ ਆ? ਹੁਣ ਚੱਲੇ ਆ ਜੀ ਮਾਝੇ ਦੇ ਪਲੇਅਰਾਂ ਕੋਲੇ, ਕਰਦੇ ਆ ਗੱਲਬਾਤ ਮੁੰਡਿਆਂ ਨਾਲ। ਲਓ ਜੀ, ਸਾਡੇ ਨਾਲ ਮਾਝੇ ਦੀ ਟੀਮ ਦੇ ਕੋਚ ਕਿਰਪਾਲ ਸਿੰਘ ਜੀ, ਫਤਿਹਪੁਰ ਮਾਝੇ ਤੋਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰ।
ਹੋਰ ਬਾਈ, ਠੀਕ ਠਾਕ ਹੋ?
ਹਾਂਜੀ, ਬਿਲਕੁਲ ਵਧੀਆ ਜੀ।
ਕੋਚ ਸਾਹਿਬ, ਫਿਰ ਅੱਜ ਟੀਮ ਜਿਹੜੀ ਤੁਸੀਂ ਲੈ ਕੇ ਆਏ ਆ, ਕਿਹੜੇ ਕਿਹੜੇ ਪਲੇਅਰ ਆਪਣੇ ਖੇਡ ਰਹੇ ਆ?
ਅੱਜ ਆਪਣੀ ਟੀਮ ਦੇ ਵਿੱਚ ਜੈਲੀ ਆ ਜਿਹੜਾ ਨੱਥੂਪੁਰੀਆ ਤੇ ਅਨਮੋਲ ਗੰਡੀਵਿੰਡ ਵਾਲਾ ਜਾਫੀ ਤੇ ਵੀਰ ਜੋਬਨ ਮੱਦਰਾਂ ਤੋਂ, ਮੱਦਰ ਮੱਦਰਾ ਭਾਗੀ ਤੋਂ, ਅਕਬੀਰ ਹੈ ਮੁੰਡਾ ਮਾਸੀ ਕੇ ਪਿੰਡ, ਆ ਮਨਪ੍ਰੀਤ ਸਿੰਘ ਮੇਰੇ ਪਿੰਡ ਦਾ ਫਤਿਹਪੁਰ।
ਅੱਛਾ, ਠੀਕ ਆ। ਇਹ ਜੋ ਬਣਾ ਗਿਆ ਮਾਸੀ ਕੇ ਪਿੰਡ ਠੀਕ ਆ। ਮਨਪ੍ਰੀਤ,
ਹਾਂਜੀ, ਆ ਅਰਜਨ ਰਤੋ ਗਿਆ ਤੋਂ।
ਅਰਜਨ ਰਤੋ ਗਿਆ ਤੋਂ।
ਹਾਂਜੀ, ਇੱਕ ਉਹ ਮੁੰਡਾ ਪਰਾਂ ਗਿਆ ਜਾਫੀ ਸਪੈਸ਼ਲ।
ਠੀਕ ਆ, ਉਹਨਾਂ ਨਾਲ ਵੀ ਮਿਲਦੇ ਆ ਆਪਾਂ।
ਹਾਂਜੀ
ਇਹ ਤੇਰੇ ਤਿੰਨੇ ਜਾਫੀ ਆ ਗਏ, ਜੋਬਨ ਰੇਡਰ ਆ ਗਿਆ।
ਹਾਂਜੀ, ਦੋ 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 ਤਿੰਨ ਰੇਡਰ, ਚਾਰ ਜਾਫੀ ਆ।
ਠੀਕ ਆ, ਤਿੰਨ ਰੇਡਰ ਆਏ ਆ ਤੇ ਚਾਰ ਜਾਫੀ ਆ।
ਚਾਰ ਜਾਫੀ। ਹਾਂਜੀ।
ਤੇ ਟੀਮ ਅੱਜ ਫਿਰ ਪੂਰੀ ਓਕੇ ਕਰਕੇ ਗਾਂਹ ਅੱਗੋਂ ਟੀਮ ਆ ਮੈਨੂੰ ਲੱਗਦਾ ਵੀ ਘਾਂਗੇ ਦੀ।
ਹਾਂਜੀ ਹਾਂਜੀ, ਅੱਗੇ ਉਹਨਾਂ ਨਾਲ ਮੈਚ, ਹਾਂ, ਦੋ ਮੈਚ ਲੱਗੇ ਆ, ਅਸੀਂ ਪੂਰੀ ਬਰਾਬਰ ਦੀ ਟੱਕਰ ਦਿੱਤੀ ਉਹਨਾਂ ਨੂੰ।
ਪਹਿਲਾਂ ਵੀ ਲੱਗਿਆ ਮੈਂ ਤੁਹਾਡਾ? ਠੀਕ, ਅੱਛਾ, ਬਰਾਬਰ ਦੀ ਟੱਕਰ ਦਿੱਤੀ ਆ।
ਹਾਂਜੀ ਪੂਰੀ।
ਠੀਕ ਆ।
ਹਾਂਜੀ
ਤੇ ਘਾਂਗੇ ਦੀ ਟੀਮ ਨਾਲ ਤੁਹਾਡੇ ਵੀ ਪੂਰੇ ਫਸਵੇਂ ਮੈਚ ਲੱਗਦੇ ਆ?
ਹਾਂਜੀ ਜੀ, ਪੂਰੇ ਫਸਵੇਂ ਜਿਹੜਾ ਫਾਈਟ ਹੁੰਦੀ ਆ ਸਾਡੀ ਤੇ ਇੱਕ ਦੋ ਵਾਰੀ ਉਹ ਜਿੱਤ ਗਏ ਤੇ ਇੱਕ ਦੋ ਵਾਰੀ ਅਸੀਂ ਜਿੱਤ ਗਏ ਹੈਗੇ।
ਠੀਕ ਆ,
ਹਾਂਜੀ
ਠੀਕ ਆ। ਤੇ ਅੱਜ ਫਿਰ ਟਸ ਮੁਕਾਬਲਾ ਹੀ ਹੋਊਗਾ ਅੱਜ ਵੀ ਘਾਂਗੇ ਵਾਲਿਆਂ ਨਾਲ?
ਹਾਂਜੀ, ਅੱਜ ਪੂਰੀ ਤਿਆਰੀ ਕਰਕੇ ਆਏ ਆ ਤੇ ਵਿਨ ਕਰਕੇ ਜਾਏ।
ਠੀਕ ਆ। ਘਾਂਗੇ ਦਾ ਵੀ ਨਾਮ ਬਹੁਤ ਵੱਡਾ ਪਿੰਡ ਦਾ ਹੁਣ, ਗੁਰਵਿੰਦਰ ਘਾਂਗਾ।
ਹਾਂਜੀ, ਪਿੰਡ ਦਾ ਨਾਂ ਗੁਰਵਿੰਦਰ ਵੀਰ ਕਰਕੇ ਪੂਰਾ ਨਾਂ ਹੈ ਤੇ ਸਾਨੂੰ ਵੀ ਪੂਰਾ ਉਤਸ਼ਾਹ ਹੈ ਕਿ ਤਗੜੀ ਟੀਮ ਨਾਲ ਅਸੀਂ ਮੈਚ ਖੇਡਣ ਦੇ, ਕਿਉਂਕਿ ਇਹਨਾਂ ਨੂੰ ਬੰਦਿਆਂ ਨੂੰ ਸਾਲ ਹੀ ਹੋਇਆ ਸਟਾਰਟ ਗੇਮ ਕੀਤੀ ਨੂੰ, ਸਾਲ ਦੇ ਵਿੱਚ ਇੱਥੋਂ ਤੱਕ
ਹਾਂ ਤੇ ਹਾਂ, ਠੀਕ ਆ। ਸੋ ਗੁਰਵਿੰਦਰ ਦਾ ਤੁਹਾਨੂੰ ਪਤਾ ਵੀ ਅੱਜ ਇਹ ਮੈਚ ਤੇ ਨਹੀਂਗਾ ਤੇ ਉਹਨਾਂ ਦੇ ਪਿੰਡ ਦੇ ਮੁੰਡੇ ਦੂਜੇ ਆਏ ਹੋਏ ਆ।
ਮੁੰਡੇ। ਹਾਂਜੀ ਹਾਂਜੀ
ਤੇ ਤੁਹਾਡੀ ਟੀਮ ਵੀ ਮੈਂ ਜਿੱਦਾਂ ਦੇ ਆਪਣੇ ਦੇਖ ਰਿਹਾ ਪਲੇਅਰ ਵਧੀਆ ਪੂਰੇ ਫਿੱਟ ਆ ਮੁੰਡੇ ਨਵੇਂ ਹਨਾ, ਚੜ੍ਹਦੀ ਬਰੇਸ ਆ ਮੁੰਡਿਆਂ ਦੀ।
ਹਾਂਜੀ
ਆਓ ਕੋਚ ਸਾਹਿਬ, ਫਿਰ ਅੱਗੇ ਵੀ ਮਿਲਦੇ ਆਪਾਂ ਪਲੇਅਰਾਂ ਨੂੰ ਤੁਹਾਡੇ ਨਾਲ। ਹਾਂਜੀ ਕੋਚ ਸਾਹਿਬ, ਆਪਣੇ ਫਿਰ ਇੱਧਰ ਮੁੰਡਾ ਜਾਫੀ ਆ ਵੀ ਵਧੀਆ ਚੜ੍ਹਦੀ ਬਰੇਸ ਦਾ।
ਹਾਂਜੀ, ਚੜ੍ਹਦੀ ਵੇਖ ਦਾ ਮੁੰਡਾ ਨਵਾਂ ਤੇ ਵਧੀਆ ਜੱਫੇ ਲਾਉਂਦਾ ਹੈ ਮੋਹਲਾ ਆਹ ਮੋਹਲੇ
ਠੀਕ ਆ, ਠੀਕ ਆ। ਮੋਹਲਾ, ਲੈ ਆ ਵੀ ਮੋਹਲਾ ਭਲਵਾਨ ਵੀ ਆ ਗਿਆ। ਮੋਹਲੇ ਦਾ ਪਿੰਡ ਹੈਗਾ ਗੰਡੀ ਪਿੰਡ, ਗੰਡੀ ਪਿੰਡ ਇਹ ਰਹਿ ਗਿਆ ਚੋਹਲਾ ਸਾਹਿਬ ਕੋਲੇ।
ਗੰਡੀ। ਹਾਂਜੀ, ਚੋਲਾ ਸਾਹਿਬ ਕੋਲ। ਹਾਂਜੀ, ਤੇ ਆਹ ਮੁੰਡਾ ਆਪਣਾ ਜਾਫੀ ਹੈ।
ਠੀਕ ਆ। ਲੈ ਵੀ ਮੋਹਲੇ, ਮਾੜਾ ਜਿਹਾ ਤੁਰ ਕੇ ਆਏ ਨੂੰ ਆ ਆਪਣੇ ਕੈਮਰੇ ਅੰਨੀ ਆ। ਦੇਖੋ ਵੀ ਦਰਸ਼ਕੋ, ਮੁੰਡੇ ਦਾ ਵਧੀਆ ਸਾਂਭਿਆ ਹੋਇਆ ਸਰੀਰ ਆ। ਮਾਝੇ ਦਾ ਮਝੈਲ ਆ, ਚੋਹਲਾ ਸਾਹਿਬ ਦੇ ਲਾਗੇ ਗੰਡੀ ਪਿੰਡ ਪਿੰਡ ਆ। ਤੇ ਉਮਰ ਕਿੰਨੀ ਆ ਤੇਰੀ ਮੋਲੇ?
ਮੇਰੀ 20 ਸਾਲ।
20 ਕੁ ਸਾਲਾਂ ਦੀ ਉਮਰ ਆ, ਛੋਟੀ ਉਮਰ ਹੀ ਆ। ਤੇ ਆਉਣ ਵਾਲੇ ਸਮੇਂ 'ਚ ਇਹ ਮੁੰਡੇ ਤੋਂ ਵੀ ਵੱਡੀਆਂ ਆਸਾਂ, ਕਬੱਡੀ ਓਪਨ ਦਾ ਵੱਡਾ ਮੱਲ ਬਣੇਗਾ। ਤੇ ਇੱਧਰ ਆਹ ਮੁੰਡਾ ਆਪਣਾ ਹੈਪੀ ਆ ਕੋਚ ਸਾਹਿਬ,
ਇਹ ਹੈਪੀ ਹੈ ਜੀ, ਮੱਦਰ ਪਿੰਡ ਮੱਦਰ ਮਥਰਾ ਭਾਗੀ।
ਮੱਦਰ ਮਥਰਾ ਭਾਗੀ।
ਹਾਂਜੀ, ਇਹ ਜਾਫੀ ਹੈ।
ਠੀਕ ਆ। ਹੈਪੀ, ਤੇਰੀ ਕਿੰਨੀ ਉਮਰ ਆ ਪੁੱਤ? 18.5 ਸਾਲ।
ਤੁਹਾਡੇ ਨਾਲ ਕੋਚ ਸਾਹਿਬ ਜਿਹੜੇ ਛੋਟੀ ਉਮਰ ਦੇ ਮੁੰਡੇ ਵੀ ਆ ਨਾ ਦੋ ਤਿੰਨ, ਤੇ ਵਧੀਆ ਤੁਸੀਂ ਜਿਹੜੀ ਸਿਖਲਾਈ ਦੇ ਰਹੇ ਹੋ।
ਹਾਂਜੀ ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜੀ?
ਮੈਨੂੰ ਜੀ 1 ਸਾਲ ਹੋ ਗਿਆ ਇਹਨਾਂ ਨੂੰ ਮਿਹਨਤ ਲਵਾਉਂਦਿਆਂ ਨੂੰ।
ਇੱਕ ਸਾਲ ਹੋ ਗਿਆ।
ਹਾਂਜੀ।
ਤੇ ਤੁਹਾਨੂੰ ਕੋਚਿੰਗ ਦੇ ਵਿੱਚ ਆਇਆ ਨੂੰ ਕਿੰਨਾ ਟਾਈਮ ਹੋ ਗਿਆ?
ਕੋਚਿੰਗ ਦੇ ਵਿੱਚ ਮੈਨੂੰ ਆਏ ਨੂੰ ਸਾਲ ਹੀ ਹੋਇਆ ਜੀ।
ਸਾਲ ਹੀ ਹੋਇਆ। ਅੱਛਾ, ਠੀਕ ਹੈ।
ਪਹਿਲੋਂ ਮੈਂ ਥੋੜ੍ਹਾ ਜਿਹਾ
ਤੁਸੀਂ ਕਿੰਨਾ ਚਿਰ ਖੇਡੇ ਹੋ ਆਪਾਂ ਖੁਦ?
ਮੈਂ ਪਹਿਲੋਂ ਵੇਟ ਦੇ ਵਿੱਚ ਖੇਡਿਆ ਜੀ 5-6 ਸਾਲ।
ਅੱਛਾ, ਵੇਟ ਦੇ ਵਿੱਚ ਕਿੰਨੇ ਕਿਲੋ ਖੇਡਦੇ ਰਹੇ ਆ?
ਹਾਂਜੀ। ਮੈਂ 55 ਤੋਂ ਲੈ ਕੇ 70 ਕਿਲੋ, 75 ਕਿਲੋ ਤੱਕ।
ਠੀਕ ਆ, ਵਧੀਆ ਪ੍ਰਦਰਸ਼ਨ ਰਿਹਾ ਤੁਹਾਡਾ।
ਹਾਂਜੀ ਹਾਂਜੀ, ਵਧੀਆ ਰਿਹਾ।
ਤੇ ਫਿਰ ਓਪਨ ਦੇ ਵਿੱਚ ਕਿਉਂ ਨਹੀਂ ਆਏ ਤੁਸੀਂ?
ਓਪਨ ਦੇ ਵਿੱਚ ਫਿਰ ਥੋੜ੍ਹੇ ਜਿਹੇ ਕੇਸਾਂ ਕੂਸਾਂ ਦਾ ਚੱਕਰ ਪੈ ਗਿਆ, ਲੜਾਈਆਂ ਝਗੜੇ ਦਾ।
ਅੱਛਾ, ਕੋਈ ਉਹ ਦਾ ਹੋ ਗਿਆ ਸਰ।
ਹਾਂਜੀ
ਠੀਕ ਹੈ, ਠੀਕ ਆ। ਸੋ ਬਹੁਤ ਵਧੀਆ ਸਾਡੇ ਕਿਰਪਾਲ ਸਿੰਘ ਜੀ ਕੋਚ ਸਾਹਿਬ ਮਾਝੇ ਤੋਂ।
ਹਾਂਜੀ, ਫ੍ਰੀ ਫ੍ਰੀ ਸਿਖਲਾਈ ਦੀ ਕਿਸੇ ਤੋਂ ਕੋਈ ਪੈਸਾ ਨਹੀਂ ਲਈਦਾ।
ਠੀਕ ਹੈ ਜੀ।
ਤੇ ਜ਼ਿਆਦਾਤਰ ਪਲੇਅਰਾਂ ਨੂੰ ਇਹੋ ਕਹੀਦਾ ਕਿ ਟੋਕੇ ਤੋਂ ਬਚੋ, ਕੋਈ ਸਪਲੀਮੈਂਟ ਵਾਲਾ ਸਟੀਰੋਇਡ ਉਹ ਤੋਂ ਵੀ ਟੋਕੇ ਤੋਂ ਬਚੋ, ਤੇ ਜਿਹੜੇ ਕਬੱਡੀ ਵਾਲੇ ਪਲੇਅਰ ਉਹ ਵੀ ਟੋਕਾ ਲਾ ਜਾਂਦੇ ਪਲੇਅਰਾਂ ਨੂੰ, ਤੇ ਇਹਨਾਂ ਨੇ ਸਾਹਮਣੇ ਪੈਸੇ ਫੜਨੇ, ਇਹਨਾਂ ਹੀ ਮੰਨਣੇ ਆ।
ਹਾਂ, ਹਾਂਜੀ ਹਾਂਜੀ ਹਾਂਜੀ,
ਤੇ ਇਹੋ ਹੈ ਕਿ ਜਿਹੜੇ ਟੋਕੇ ਤੋਂ ਬਚਣ ਦੇ ਪਲੇਅਰ ਛੇਤੀ ਤਗੜੀ ਹੋਣ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ। ਤੇ ਮੰਨ ਲਓ ਤੁਹਾਡਾ ਜਿਹੜਾ ਫਿਰ ਹਿੱਸਾ ਤੁਹਾਡਾ ਬਣਦਾ, ਉਹ ਤਾਂ ਤੁਹਾਨੂੰ ਮਿਲਦਾ ਹੋਣਾ? ਜੋ ਹਿੱਸਾ ਲੈਂਦੇ ਨਹੀਂ, ਉੱਦਾਂ ਫ੍ਰੀ ਸਿਖਲਾਈ ਦੇ ਰਹੇ ਆ।
ਨਹੀਂ, ਮੈਂ ਹਿੱਸਾ ਨਹੀਂ ਜੀ ਲੈਂਦਾ ਜੀ। ਨਹੀਂ ਜੀ, ਫ੍ਰੀ ਆ।
ਠੀਕ ਆ। ਸਾਡੇ ਕਿਰਪਾਲ ਸਿੰਘ ਜੀ ਕੋਚ ਫਤਿਹਪੁਰ ਮਾਝੇ ਤੋਂ ਜਿਹੜੇ ਅੱਜ ਆਪਣੀ ਟੀਮ ਲੈ ਕੇ ਆਏ ਹੋਏ ਆ। ਤੇ ਅੱਜ ਟੀਮ ਆਪਣੀ ਫਤਿਹਪੁਰ ਦੇ ਨਾਂ ਦੀ ਖੇਡ ਰਹੀ ਆ, ਫਤਿਹਪੁਰ ਮਾਝਾ।
ਹਾਂਜੀ, ਫਤਿਹਪੁਰ ਦੇ ਨਾਮ ਤੇ, ਧੰਨ ਧੰਨ ਬਾਬਾ ਕਾਲਾ ਮਰ ਸਪੋਰਟਸ ਕਲੱਬ ਫਤਿਹਪੁਰ।
ਠੀਕ ਆ ਜੀ।
ਹਾਂਜੀ,
ਸੋ ਤਹਿ ਦਿਲੋਂ ਧੰਨਵਾਦ ਕਰਦੇ ਆ ਕਿਰਪਾਲ ਸਿੰਘ ਜੀ ਸਾਡੇ ਕਬੱਡੀ ਕੋਚ, ਤੇ ਬਹੁਤ ਵਧੀਆ ਟੀਮ ਅੱਜ ਮਾਝੇ ਦੀ ਆਈ ਹੋਈ ਆ। ਘਾਂਗੇ ਵਾਲੇ ਮੁੰਡਿਆਂ ਨਾਲ ਪਹਿਲਾਂ ਵੀ ਜਿਹੜੇ 3-4 ਮੈਚ ਇਹਨਾਂ ਦੇ ਲੱਗ ਚੁੱਕੇ ਆ। ਬਰਾਬਰ ਹੀ ਚੱਲਦਾ ਕੰਮ, ਕਿਤੇ ਉਹ ਜਿੱਤ ਜਾਂਦੇ ਆ, ਕਿਤੇ ਇਹ ਜਿੱਤ ਜਾਂਦੇ ਆ। ਅੱਜ ਦੇਖਾਂਗੇ ਫਿਰ ਇਹ ਮੇਲੇ 'ਤੇ ਕੌਣ ਜਿੱਤੂਗਾ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ, ਤੇ ਆਪਾਂ ਮਿਲਦੇ ਆ ਫਿਰ ਅੱਗੇ, ਤੁਹਾਨੂੰ ਦਿਖਾਉਣੇ ਆ ਮੈਚ ਦਾ ਕੀ ਹਾਲ ਚਾਲ ਆ। ਜੀ ਦੋਸਤੋ, ਭਲਵਾਨ ਆਪਣੇ ਗਰਾਊਂਡ 'ਚ ਆ ਗਿਆ। ਪਹਿਲੀ ਕੁਸ਼ਤੀ ਜੱਸਾ ਭਲਵਾਨ ਤੇ ਲੱਖਾ ਫਿਰੋਜ਼ ਫਾਜ਼ਿਲਕਾ ਲੱਖਾ ਤੇ ਜੱਸੇ ਦੀ ਹੋਣ ਲੱਗੀ ਆ ਫਿਰੋਜ਼ਪੁਰਗੇ ਦੀ। ਅਸ਼ੋਕਾ ਮੋਹਣਕੇ ਤੇ ਲੱਖਾ ਪਿਪਲੀ ਚੱਕ ਦੀ ਕੁਸ਼ਤੀ ਹੋਣੀ ਆ। ਤੇ ਕੋਚ ਸਾਹਿਬ ਆਪਣੀ ਟੀਮ ਆ ਗਈ ਆ ਮਾਝਾ, ਮਾਝੇ ਵਾਲੇ ਮੁੰਡੇ ਗਰਾਊਂਡ ਦੇ ਵਿੱਚ ਆ ਗਏ ਆ।
ਰੈਡੀ ਜੀ।
ਤੇ ਟੀਮ ਘਾਂਗੇ ਦੀ ਵੀ ਸਾਹਮਣੇ ਆ ਗਈ ਆ। ਦੇਖੋ, ਘਾਂਗੇ ਵਾਲਿਆਂ ਦੀ ਐਂਟਰੀ ਵੀ ਹੋ ਗਈ ਆ, ਮਾਝੇ ਵਾਲੇ ਪਹਿਲਾਂ ਪਹੁੰਚ ਗਏ ਆ। ਤੇ ਬਲਜੀਤ ਸਿੰਘ ਬੀਤਾ ਤੇ ਸੋਨੀ ਘਾਂਗੇ ਵਰਗੇ, ਗੁਰਭੇਜ ਘਾਂਗਾ, ਨਾਭ ਘਾਂਗਾ, ਗੁਰਦੇਵ ਵਰਗੇ, ਘੋੜੇ ਵਰਗੇ, ਕਰਨੇ ਵਰਗੇ, ਇਧਰਲੇ ਪਾਸੇ ਮਾਝੇ ਦੇ ਜੈਲੀ ਵਰਗੇ ਮੁੰਡੇ ਸਾਰੇ ਜਿਹੜੇ ਜੋਬਨ ਵਰਗੇ ਪਹੁੰਚ ਚੁੱਕੇ ਆ।
ਝਾਂਗਾ।
ਬਹੁਤ ਵਧੀਆ ਮੈਚ ਖੇਡਿਆ ਜਾਣਾ। ਮਾਝਾ ਵਰਸੇ ਬਾਬਾ ਜੀ ਜਿਹੜਾ ਮੈਚ ਹੋਣਾ ਘਾਂਗੇ ਦਾ। ਲਓ ਜੀ, ਪਹਿਲੀ ਕੁਸ਼ਤੀ ਸ਼ੁਰੂ ਕਰਾਉਣ ਲੱਗੇ ਆ, ਉਸ ਤੋਂ ਬਾਅਦ ਜਿਹੜੇ ਕਬੱਡੀ ਦੇ ਮੈਚਾਂ ਦੀ ਗੱਲ ਹੋਣੀ ਆ। ਜੀ ਦੋਸਤੋ, ਸਾਊਂਡ ਦੇ ਵਿੱਚ ਥੋੜੀ ਪ੍ਰੋਬਲਮ ਆ ਗਈ ਹੈ, ਇਸੇ ਕਰਕੇ ਸਾਊਂਡ ਜਿਹੜਾ ਬੰਦ ਆ ਤੇ ਠੀਕ ਕਰ ਰਿਹਾ ਬਾਈ ਆਪਣਾ ਸਾਊਂਡ ਵਾਲਾ। ਜਦੋਂ ਚੱਲਿਆ ਫਿਰ ਉਦੋਂ ਕਮੈਂਟਰੀ ਵੀ ਕਰਾਂਗੇ ਨਾਲ। ਦੇਖੋ, ਬਹੁਤ ਵਧੀਆ ਜਿਹੜੀ ਕੋਸ਼ਿਸ਼ ਕਰ ਰਿਹਾ ਮੁੰਡਾ ਨਵ ਘਾਂਗੇ ਵਾਲਾ, ਨੰਬਰ ਮਾਝੇ ਦੇ ਹਿੱਸੇ ਦੇ ਵਿੱਚ ਆ ਗਿਆ।
ਅਕਵੀਰ ਆ ਰੇਡਰ ਮੁੰਡਾ, ਬਹੁਤ ਵਧੀਆ ਮਾਝੇ ਵਾਲਾ ਨੰਬਰ ਜੋੜ ਗਿਆ। ਤੇ ਅਗਲੀ ਰੇਡ ਪਾ ਰਿਹਾ ਮੁੰਡਾ ਗੁਰਵਿੰਦਰ ਕਾਂਗਾ, ਛੋਟਾ ਗੁਰਵਿੰਦਰ ਆ ਇਹ, ਵੱਡਾ ਗੁਰਵਿੰਦਰ ਜਾਫੀ ਟੌਪ ਦਾ। ਇਹ ਰੇਡਰ ਬਹੁਤ ਵਧੀਆ ਮੁੰਡਾ, ਟੱਚ ਡਬਲ ਹੋ ਗਿਆ, ਨੰਬਰ ਜਿਹੜਾ ਧਾਵੀ ਦੇ ਹਿੱਸੇ ਆ। ਬਹੁਤ ਵਧੀਆ ਮੈਚ ਖੇਡਿਆ ਜਾ ਰਿਹਾ ਤੇ ਜੋਬਨ ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਵਾਧਾ। ਸਾਹਮਣੇ ਜਾਫੀ ਸੋਨੀ ਕਾਂਗਾ, ਨਾਲ ਮੁੰਡਾ ਬਲਜੀਤ ਸਿੰਘ ਬੀਤਾ, ਨਾਲ ਸੋਖਾ ਤੇ ਨਾਲ ਆਪਣਾ ਬਾਈ ਗੁਰਭੇਜ ਭੇਜਾ ਕਾਂਗੇ ਵਾਲਾ।
ਲੈ ਵੀ ਚੱਲ ਅੱਛਾ ਬਾਅਦ ਚ ਕਰੋਗੇ।
ਜੋਬਨ ਦੀ ਰੇਡ ਇਸ ਵੇਲੇ ਪੈ ਰਹੀ ਆ, ਬਹੁਤ ਵਧੀਆ ਟਰਾਈ ਆ। ਬਲਜੀਤ ਕਹਿੰਦੇ ਆ ਮੁੰਡੇ ਨੂੰ। ਲੈ ਵੀ ਬੀਤਿਆ, ਇਹ ਕੰਮ ਅੜਿਆ ਹੋਇਆ, ਅੜਿਆ ਹੋਇਆ, ਅੜਿਆ ਹੋਇਆ। ਬੀਤਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਕਾਂਗੇ ਦੇ ਕਿੱਥੇ ਨੰਬਰ ਆ ਗਿਆ ਵੀ। ਕਾਂਗੇ ਵਾਲਾ ਘੋੜਾ ਨੰਬਰ ਜੋੜ ਕੇ ਆਪਣੇ ਪਾਲੇ ਦੇ ਵਿੱਚ ਪਹੁੰਚ ਗਿਆ। ਬਹੁਤ ਵਧੀਆ ਟੀਮ ਅੱਜ ਬਣੀ ਹੋਈ ਆ ਕਾਂਗਾ ਤੇ ਇਧਰਲੇ ਪਾਸੇ ਮੁੰਡੇ ਮਾਝੇ ਦੇ। ਸਾਊਂਡ ਵੀ ਸੈੱਟ ਹੋ ਰਿਹਾ ਤੇ ਸਾਊਂਡ 'ਚ ਥੋੜ੍ਹੀ ਖਰਾਬੀ ਜ਼ਿਆਦਾ ਆ ਗਈ ਆ, ਤਾਂ ਕਰਕੇ ਹੁਣ ਕਮੈਂਟਰੀ ਬੰਦ ਆ ਗਈ। ਬਹੁਤ ਵਧੀਆ ਮੈਚ ਪਿੰਡ ਭੂਰੇ ਖੁਰਦ ਦੇ ਵਿੱਚ ਜਿਹੜੇ ਕਰਵਾਏ ਜਾ ਰਹੇ ਆ। ਸੰਗਤ ਲੈ ਰਹੀ ਆ ਨਜ਼ਾਰਾ ਕਬੱਡੀ ਦੇ ਮੈਚਾਂ ਦਾ। ਬਾਬਾ ਦਰਸ਼ਨ ਸਿੰਘ ਜੀ ਬੁਰੀ ਵਾਲੇ ਮਹਾਂਪੁਰਸ਼, ਬਹੁਤ ਵਧੀਆ ਮੇਲਾ ਪਿੰਡ ਭੂਰੇ ਖੁਰਦ ਦੇ ਵਿੱਚ ਕਰਵਾਉਂਦੇ ਨੇ ਬਾਬਾ ਅਮਰ ਸਿੰਘ ਜੀ ਸ਼ਹੀਦ ਦੀ ਯਾਦ ਦੇ ਵਿੱਚ। ਬਸ ਜਲਦੀ ਹੋ ਰਿਹਾ ਸਾਊਂਡ ਸੈੱਟ ਤੇ ਫਿਰ ਤੁਹਾਨੂੰ ਦਿਖਾਉਣੇ ਆਪਾਂ ਜੌਰ ਆਪਣੇ ਵੀ ਕਮੈਂਟਰੀ ਵਾਲੇ। ਘੋੜਾ ਕਾਂਗਾ ਰੇਡ ਪਾਉਂਦਾ ਹੋਇਆ, ਕਾਂਗੇ ਪਿੰਡ ਨਹੀਂ ਪੈਂਦੀ ਆ ਕਬੱਡੀ। ਮੁਕਾਬਲਾ ਗੰਡੀ ਪਿੰਡ ਵਾਲੇ ਦੇ ਨਾਲ ਹੋਇਆ। ਕਾਂਗੇ ਪਿੰਡ ਨਿਊ ਫੇਰ ਪੈ ਗਈ ਰੇਡ ਮਿੱਤਰੋ, ਸੌਰੀ ਕਾਂਗੇ ਵਾਲੀ ਜਾਫੀ ਆ ਤੇ ਕਾਂਗੇ ਵਾਲਾ ਕਿਹੜਾ ਰੋਕੂ ਹੁਣ ਦੇਖਾਂਗੇ।
ਕਾਂਗੇ ਵਾਲਾ ਸੁਖਪ੍ਰੀਤ ਟਰਾਈ ਕਰਦਾ ਹੋਇਆ, ਜੱਫਾ ਲਾਤਾ ਸੁਖਪ੍ਰੀਤ ਕਾਂਗੇ ਨੇ। ਨੰਬਰ ਜਾਫੀ ਦਾ ਕਾਂਗੇ ਦਾ। ਹੁਣ ਪੈਂਦੀ ਆ ਕਾਂਗੇ ਪਿੰਡ ਨਿਊ ਰੇਡ। ਕਰਨ ਕਾਂਗੇ ਵਾਲਾ ਕਬੱਡੀ ਪਾਉਂਦਾ ਹੋਇਆ।
ਤੁਸੀਂ ਕਿੱਥੇ ਹੋਣਾ?
ਬਹੁਤ ਵਧੀਆ
ਠੀਕ ਆਊਗਾ ਕੋਲ।
ਰੇਡਰ ਆ ਕਰਨ ਕਾਂਗਾ। ਅੱਗੇ ਮਾਝੇ ਦੇ ਚਾਰ ਜਾਫੀ। ਲੈ ਵੀ ਕੰਮ ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਭੱਜ ਗਿਆ ਕਰਨ, ਭੱਜ ਗਿਆ ਵੀ। ਨੰਬਰ ਧਾਵੀ ਦਾ। ਕਾਂਗੇ ਦੇ ਹਿੱਸੇ ਨੰਬਰ, ਰੇਡ ਮਾਝੇ ਨਹੀਂ ਪੈ ਗਈ ਹੈ। ਉਹ ਨਵ ਕਾਂਗੇ ਵਾਲਾ ਕੋਸ਼ਿਸ਼ ਕਰਦਾ ਹੋਇਆ, ਨੰਬਰ ਜੈਲੀ ਮਾਝੇ ਵਾਲੇ ਦਾ। ਕਿਰਪਾਲ ਕੋਚ ਦੀ ਟੀਮ ਆ ਵੀ ਮਾਝੇ ਦੀ।
ਬਲਜੀਤ ਸਿੰਘ ਬੀਤਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਮੇਰੇ ਵੀਰੋ। ਮੁੰਡਾ ਕਹਿੰਦੇ ਬਹੁਤ ਵਧੀਆ ਜਾਫੀ ਹੈ। ਘੋੜ ਦੌੜ ਦੇ ਵਿੱਚ ਵੀ ਤਕੜਾ ਪ੍ਰਦਰਸ਼ਨ ਔਰ ਖੇਡ ਕਬੱਡੀ ਦੇ ਵਿੱਚ ਵੀ ਕਹਿੰਦੇ ਤਕੜਾ ਪ੍ਰਦਰਸ਼ਨ ਹੈ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਕਰਨ ਘਾਂਗੇ ਪਿੰਡ ਦਾ ਇਸ ਵੇਲੇ ਵਧਿਆ ਹੋਇਆ ਹੈ। ਦੁਨੀਆ ਖੇਡ ਮੈਦਾਨ ਦੇ ਵਿੱਚ ਹੁੰਦੀ ਹੈ। ਫੈਸਲਾ ਕੀ ਹੈ? ਨੰਬਰ ਜਾਫੀ ਦੇ ਹਿੱਸੇ ਹੈ, ਮਾਝੇ ਦੇ ਹਿੱਸੇ ਹੈ। ਨੰਬਰ ਜਿਹੜਾ ਗੱਭਰੂ ਦੇ ਹਿੱਸੇ ਹੈ। ਢਾਬਸਰ ਦਲ ਦੇ ਵਿੱਚ ਸ਼ਾਮਲ ਹੈ ਸਾਡਾ ਬਲਜੀਤ ਸਿੰਘ ਬੀਤਾ, ਬਹੁਤ ਵਧੀਆ ਜਾਫੀ ਹੈ। ਨੌਜਵਾਨ ਸੋਹਣੇ ਜੱਫੇ ਲਾ ਰਿਹਾ ਜੀ ਖੇਡ ਮੈਦਾਨਾਂ ਦੇ ਵਿੱਚ। ਘਾਂਗੇ ਪਿੰਡ ਦਾ ਪੁੱਤ ਬਣ ਖੇਡ ਰਿਹਾ ਹੈ। ਆਹ ਕਹਿੰਦੇ ਨੌਜਵਾਨ ਇਸ ਲਈ ਕਿਰਪਾਲਾ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ ਖੇਡ ਮੈਦਾਨ ਦੇ ਅੰਦਰ। ਮਾਝੇ ਦੀ ਟੀਮ, ਤੁਹਾਡੇ ਪਿੰਡ ਦਾ ਮੁੰਡਾ ਮੇਰੇ ਵੀਰੋ ਇਸ ਲਈ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਰਿਹਾ। ਤੁਹਾਡੇ ਪਿੰਡ ਦੀ ਸ਼ਾਨ ਹੈ ਮੁੰਡਾ, ਕਹਿੰਦੇ ਬਲਜੀਤ ਸਿੰਘ ਬੀਤਾ ਲਾ ਜੱਫਾ ਬੱਲੇ ਬੱਲੇ ਕਰਵਾ ਗਿਆ। ਨੰਬਰ ਕਹਿੰਦੇ ਜਾਫੀ ਦੇ ਹਿੱਸੇ ਆ ਗਿਆ, ਘਾਂਗੇ ਦੇ ਹਿੱਸੇ ਆ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਨੌਜਵਾਨ ਕਹਿੰਦੇ ਗੁਰਦੇਵ ਸਿੰਘ ਘਾਂਗੇ ਦਾ ਵਧਿਆ ਹੋਇਆ ਹੈ। ਘਾਂਗੇ ਵਾਲਿਆ ਗੁਰਦੇਵ ਵੀ ਭੱਜ ਗਿਆ। ਆਓ ਦੇਖ ਲੈ ਵੀ ਨੰਬਰ ਧਾਵੀ ਦਾ, ਵਾਹਿਗੁਰੂ ਮਿਹਰ ਕਰੇ ਹਲਕੀ। ਆ ਕਹਿੰਦੇ ਮੇਰੇ ਮਿੱਤਰੋ ਨਵ ਘਾਂਗੇ ਦੀ ਧਰਤੀ ਦਾ ਖੇਡ ਮੈਦਾਨ ਦੇ ਅੰਦਰ ਲਾਉਂਦਾ ਹੋਇਆ ਜੱਫਾ, ਕਰਦਾ ਹੋਇਆ ਕਮਾਲ। ਭੱਜ ਗਿਆ ਜੈਲੀ, ਭੱਜ ਗਿਆ ਜੈਲੀ, ਆਓ ਨੰਬਰ ਜੋੜ ਗਿਆ ਜਾਂ ਨਵ ਦੇ ਹਿੱਸੇ। ਐਨ ਕਹਿੰਦੇ ਕੁੰਡੀਆਂ ਦੇ ਸਿੰਗ। ਮੈਚ ਜਾਊ ਜਿੱਤ ਕੇ, ਮੈਚ ਜਾਊ ਜਿੱਤ ਕੇ। ਫਸਿਆ ਮੈਚ ਕੁੰਡੀਆਂ ਦੇ ਸਿੰਗ, ਸਾਨ੍ਹਾਂ ਦਾ ਭੇੜ, ਗੱਲ ਵੱਡੀ ਬਣੀ ਹੋਈ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਇੱਕ ਪਾਸੇ ਘੰਗ ਹੈ, ਇੱਕ ਪਾਸੇ ਮੁੰਡੇ ਮਾਝੇ ਤੋਂ ਚੱਲ ਕੇ ਆਏ ਹੈ, ਫਤਿਹਪੁਰ ਦੀ ਟੀਮ ਹੈ ਤੇ ਦਰਸ਼ਕ ਵੀਰ ਵੀ ਲੈ ਰਹੇ ਆ ਨਜ਼ਾਰਾ ਮਾਂ ਖੇਡ ਕਬੱਡੀ ਦਾ ਕਿ ਪੈਂਦੀਆਂ ਕਬੱਡੀਆਂ ਤੇ ਦੇਖੂ ਸਾਰਾ ਜੱਗ ਵੀ, ਮਾਰ ਮਾਰ ਧੌਲਾਂ ਭੈੜੇ ਕੱਢਣਗੇ ਅੱਗ ਵੀ, ਕੌਣ ਕਿੰਨੇ ਪਾਣੀ ਵਿੱਚ ਪਤਾ ਜਾਣਾ ਲੱਗ ਵੀ। ਅੱਜ ਸਾਰਿਆਂ ਦੇ ਸਾਹਮਣੇ ਚੰਨ ਵਾਂਗੂ ਦੇਖਾਂਗੇ ਕੌਣ ਚਮਕੂ, ਅੱਜ ਤਾਰਿਆਂ ਦੇ ਸਾਹਮਣੇ, ਅੱਜ ਤਾਰਿਆਂ ਦੇ ਸਾਹਮਣੇ। ਲਓ ਇਸ ਲਈ ਕਬੱਡੀ ਨੌਜਵਾਨ ਜੈਲੀ ਦੀ, ਇਹ ਆ ਕਹਿੰਦੇ ਨੌਜਵਾਨ ਜੈਲੀ ਫਤਿਹਪੁਰ ਮਾਝੇ ਦੀ ਟੀਮ ਵੱਲੋਂ ਪਾਉਂਦਾ ਕਬੱਡੀ। ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਲੈ ਵੀ ਭਲਵਾਨਾ ਪਾ ਰੇਡ ਘਾਂਗੇ ਵਾਲਾ ਇਸ ਲਈ ਨੌਜਵਾਨ। ਆਓ ਘਾਂਗੇ ਵਾਲਾ ਸੋਨੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਜੱਫਾ ਲਾ ਕੇ ਧੰਨ ਧੰਨ ਕਰਵਾ ਗਿਆ ਮੇਰੇ ਮਿੱਤਰੋ। ਇਹ ਆ ਸੋਨੀ ਘਾਂਗਾ, ਇਹ ਆ ਨੌਜਵਾਨ ਸੋਨੀ ਘਾਂਗੇ ਦੀ ਧਰਤੀ ਦਾ ਮਾਨ ਪਰਿਵਾਰ ਦਾ ਮੁੰਡਾ ਹੈ, ਜਿਹੜਾ ਇਸ ਲਈ ਕਹਿੰਦੇ ਜੱਫਾ ਲਾ ਕੇ ਮੁੰਡਾ ਮਾਨਾਂ ਦਾ ਧੰਨ ਧੰਨ ਕਰਾ ਗਿਆ। ਆਓ ਸਾਹਮਣੇ ਕਰਨ ਅਗਲੀ ਰੇਡ ਘਾਂਗੇ ਵਾਲਾ ਸੋਨੀ ਤੇ ਜੈਲੀ, ਮਾਰ ਦੋ ਤਾੜੀਆਂ। ਸੋਨੀ ਘਾਂਗੇ ਦਾ ਕਹਿੰਦੇ ਦੂਸਰਾ ਜੱਫਾ ਲੱਗ ਗਿਆ ਮੇਰੇ ਵੀਰੋ, ਲਗਾਤਾਰ ਦੂਜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਤੇ ਇਧਰਲੇ ਪਾਸੇ ਸਾਡੇ ਸਤਿਕਾਰਯੋਗ ਬਾਪੂ ਜੀ ਦੇ ਵੱਲੋਂ ਵੱਡੇ ਮਾਨ ਸਨਮਾਨ ਘਾਂਗੇ ਵਾਲੇ ਮੁੰਡੇ ਦੇ ਲਈ ਆ ਰਹੇ ਹੈ। ਤਹਿ ਦਿਲੋਂ ਧੰਨਵਾਦ ਹੈ। ਸਾਰੀ ਸੰਗਤ ਖੇਡ ਕਬੱਡੀ ਦਾ ਲੈ ਰਹੀ ਹੈ ਨਜ਼ਾਰਾ ਔਰ ਮਹਾਂਪੁਰਸ਼ ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ ਬਿਰਾਜਮਾਨ ਨੇ ਮੇਰੇ ਵੀਰੋ ਸਾਡੇ ਵਿੱਚ। ਔਰ ਮੈਂ ਦੇਖ ਰਿਹਾ ਵੀ ਖਿਡਾਰੀਆਂ ਦਾ ਵੱਡਾ ਜਿਹੜਾ ਹੌਸਲਾ ਵਧਾ ਰਹੇ ਨੇ ਔਰ ਵੱਡੇ ਮੇਲੇ ਇਸ ਇਲਾਕੇ ਦੇ ਵਿੱਚ ਮਹਾਂਪੁਰਸ਼ਾਂ ਦੇ ਵੱਲੋਂ ਜਿਹੜੇ ਕਰਵਾਏ ਜਾਂਦੇ ਆ। ਤਹਿ ਦਿਲੋਂ ਧੰਨਵਾਦ ਕਰਾਂਗੇ ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ। ਲਓ ਸਾਹਮਣੇ ਇਸ ਵੇਲੇ ਜਿਹੜਾ ਨੰਬਰ ਘੋੜੇ ਦੇ ਹਿੱਸੇ ਹੈ, ਇਹ ਆ ਘਾਂਗੇ ਵਾਲਾ ਘੋੜਾ ਮੇਰੇ ਵੀਰੋ। ਨਵ ਸਾਹਮਣੇ ਦੇਖ ਲੈ ਵੀ ਨਵ ਘਾਂਗਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਇਹ ਵੀ ਕਹਿੰਦੇ ਪ੍ਰਸਿੱਧ ਜਾਫੀ ਹੈ। ਬੱਲੇ ਬੱਲੇ ਬਲਜੀਤ ਜੱਫਾ ਲਾ ਕੇ ਧੰਨ ਧੰਨ ਕਰਾ ਗਿਆ। ਲੈ ਵੀ ਬਲਜੀਤ ਨੇ ਸਿਰਾ ਕਰਾਤਾ ਦਰਸ਼ਕੋ, ਇੱਕ ਵਾਰੀ ਜ਼ੋਰ ਦੀਆਂ ਤਾੜੀਆਂ ਬਲਜੀਤ ਦੇ ਨਾਂ ਤੇ। ਘਾਂਗੇ ਦੀ ਟੀਮ ਫਸਟ, ਸੈਕੰਡ ਮਾਝਾ।
45।
ਘਾਂਗੇ ਦੇ ਨੰਬਰ ਨੇ 47, 45, ਸੌਰੀ, ਘਾਂਗੇ ਦੇ ਨੰਬਰ 45
ਢਾਬਸਰ 45, ਤੇ
27 ਨੰਬਰ ਫਤਿਹਪੁਰ ਦੀ ਟੀਮ ਦੇ ਜਿਹੜੇ 27.5 ਨੇ। ਲੈ ਵੀ ਦਰਸ਼ਕੋ, ਜੇ ਸਵਾਦ ਆਇਆ ਤੇ ਇੱਕ ਜਕਾਰਾ ਲਾਵਾਂਗੇ, ਜਕਾਰੇ ਦਾ ਜਵਾਬ ਜਕਾਰੇ 'ਚ ਆਉਣਾ ਚਾਹੀਦਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲੈ ਵੀ ਬਾਪੂ ਜੀ ਆਏ ਨੇ, ਇਹਨਾਂ ਨਾਲ ਜੇ ਕੋਈ ਰੇਸ ਲਾਉਣੀ ਚਾਹੁੰਦਾ ਤਾਂ ਬਜ਼ੁਰਗ ਗਰਾਊਂਡ ਦੇ ਵਿੱਚ ਆ ਸਕਦਾ ਹੈ। 70 ਸਾਲ ਦੀ ਉਮਰ ਹੈ ਬਾਪੂ ਦੀ।
ਕਰਮ ਜੀ ਨਾਲ ਲਵਾ ਦੇ।
ਆਓ ਜੀ, ਟੀਮਾਂ ਨਾਮ ਲੈ ਲੈਣਾ। ਲੈ ਵੀ ਘਾਂਗਾ ਫਾਸਟ ਰਹਿ ਗਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਾਝਾ ਸੈਕੰਡ।
ਤੁਸੀਂ ਕਬੱਡੀ ਦੇ ਸ਼ੋਅ ਮੈਚ ਦੇਖੇ ਆ, ਤੋੜ ਦੌੜਾਂ ਦੇਖੀ ਹੈ ਤੇ ਮੇਰੇ ਵੀਰੋ ਗਰਾਊਂਡ ਕਲੀਅਰ ਕਰ ਦਿਓ।
ਹੋਰ ਭਲਵਾਨਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸਿਰਾ ਲਾਤਾ ਜੀ।
ਮੈਂ ਨਾ ਸਿਰਾ ਲਾਤਾ, ਹੁਣ ਅਗਲੇ ਸਾਲ ਤੈਨੂੰ ਬੁਲਾਇਆ ਕਰਾਂਗੇ।
ਠੀਕ ਹੈ ਜੀ, ਧੰਨਵਾਦ। ਲੈ ਵੀ ਘਾਂਗੇ ਦੀ ਟੀਮ ਜਿੱਤ ਗਈ ਆ, ਮੁੰਡੇ ਫਾਸਟ ਆ ਘਾਂਗੇ ਵਾਲੇ।
ਰੇਸ ਲਾਉਣੀ ਹੈ ਤੇ
ਮੁਬਾਰਕਾਂ ਵੀ ਮੁੰਡਿਓ, ਮੁਬਾਰਕਾਂ, ਜਿੱਤ ਗਏ ਆ। ਘਾਂਗੇ ਦੀ ਟੀਮ ਜਿੱਤ ਗਈ ਆ, ਕਿਵੇਂ ਲੱਗ ਰਿਹਾ?
ਵਧੀਆ, ਵਧੀਆ ਸੀਗੀ, ਆਪਾਂ ਉਹ ਬੰਦਾ ਰਹਿੰਦਾ ਨਹੀਂ ਕਿਸੇ ਕੰਮ ਦਾ।
ਠੀਕ ਆ, ਹੋਰ ਸੈੱਟ ਆ ਕੰਮ?
ਲਓ ਜੀ, 70 ਸਾਲ ਦਾ ਬਾਪੂ ਉਧਰ ਪ੍ਰੀਤੋ ਵੀ ਅੱਜ ਸਿਰਾ ਕਰਾਤਾ ਮੇਰੇ ਵੀਰ ਨੇ।
ਲੈ ਵੀ ਨਾਲ ਰਿਸ਼ਤੇਦਾਰਾਂ ਨੂੰ ਵੀ ਬਾਈ ਵਰਗੇ ਮਿਲ ਰਹੇ ਆਪਣੇ ਘਾਂਗੇ ਦੀ ਟੀਮ ਦੇ ਰਿਸ਼ਤੇਦਾਰ ਵੀ ਆ। ਜੋਬਨ ਗੁਰਦੇਵ ਮੁਬਾਰਕਾਂ ਵੀ, ਜਿੱਤ ਗਏ ਟੀਮ ਘਾਂਗਾ ਫਸਟ, ਸੈਕੰਡ ਮਾਝਾ।
ਢਾਲ ਸਰ ਦੇ ਵਿੱਚ ਸੇਵਾ ਕਰਦਾ ਮੇਰਾ ਵੀਰ, ਬੜੀ ਕਿਰਪਾ ਹੈ ਮਾਲਕ ਦੀ।
ਲੈ ਵੀ ਕਰਨ ਬਹੁਤ ਵਧੀਆ ਕੌਡੀਆਂ ਪਾਈਆਂ ਮੁੰਡਿਆਂ ਤੋਂ, ਸਿਰਾ ਕਰਾਤਾ ਮੁੰਡੇ ਨੇ। ਲੈ ਵੀ ਬਹੁਤ ਵਧੀਆ ਖੇਡਿਆ ਨਾਵ ਆਪਣਾ ਘਾਂਗੇ ਵਾਲਾ, ਬਹੁਤ ਵਧੀਆ ਜੱਫੇ ਲਾਏ ਨਾਵ ਨੇ। ਨਾਵ ਦੇ ਫਾਦਰ ਸਾਹਿਬ, ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਠੀਕ ਹੋ?
ਵਧੀਆ ਜੀ, ਵਧੀਆ।
ਸਤਿ ਸ਼੍ਰੀ ਅਕਾਲ ਜੀ। ਨਾਵ ਦੇ ਮਾਤਾ ਜੀ ਵੀ ਅੱਜ ਪਹੁੰਚੇ ਹੋਏ ਆ ਮੇਲੇ ਤੇ। ਸਤਿ ਸ਼੍ਰੀ ਅਕਾਲ ਮਾਤਾ ਜੀ। ਹੋਰ ਅੰਕਲ ਜੀ ਠੀਕ ਠਾਕ ਹੋ? ਬਹੁਤ ਵਧੀਆ ਜੱਫੇ ਲਾਈ ਨਾਵ ਨੇ। ਬੀਤਾ ਭਲਵਾਨ ਜੀ ਬਹੁਤ ਵਧੀਆ ਜੱਫੇ ਲਾਏ ਭਲਵਾਨ ਨੇ। ਸੈੱਟ ਆ ਕੰਮ?
ਸੈੱਟ ਆਈ, ਚੜ੍ਹਦੀ ਕਲਾ ਜੀ।
ਲਓ ਜੀ ਬਾਬਾ ਜੀ ਰੇਸ ਜਿੱਤ ਗਿਆ, 70 ਸਾਲ ਦੀ ਉਮਰ ਆ, ਬਾਬੇ ਨੇ ਰੇਸ ਲਾਈ ਸੀ। ਬਾਬਾ ਜੀ ਮੁਬਾਰਕਾਂ। ਕੀ ਨਾਮ ਬਾਬਾ ਜੀ ਆਪਣਾ? ਮੇਜਰ ਸਿੰਘ ਬਾਬਾ ਜੀ ਜਿੱਤ ਗਏ ਆ। ਆਹੀ ਪਿੰਡ ਆ ਬਾਬਾ? ਅੱਛਾ ਠੀਕ ਹੈ ਜੀ, ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ।
ਆ ਭੈਣ ਸਾਡੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਲਓ ਜੀ ਪਹਿਲਾਂ ਟੀਮ ਨੂੰ ਪ੍ਰਸ਼ਾਦਾ ਛਕਾਇਆ ਜਾਣਾ, ਸਾਰਾ ਭੋਜਨ, ਗਜਰੇਲਾ ਗਜਰੂਲਾ ਗੁਲਾਬ ਜਾਮਣਾ ਵੀ ਆਉਣਗੀਆਂ। ਉਸ ਤੋਂ ਬਾਅਦ ਦੇ ਵਿੱਚ ਇਨਾਮ ਦਿੱਤਾ ਜਾਣਾ। ਐਂ ਸੇਵਾ ਕਰਦੇ ਆ ਭਲਵਾਨਾਂ ਦੀ ਬਈ ਇੱਧਰ ਮਾਝੇ ਵਾਲੇ ਆਪਣੇ ਬੰਦੇ ਤੇ ਸੋਨੀ ਘਾਂਗਾ, ਸਾਰੀ ਆਪਣੀ ਟੀਮ, ਮਾਝੇ ਵਾਲੇ ਮੁੰਡੇ ਵੀ ਆ ਨਾਲ। ਇੱਧਰ ਜਾਓਗੇ
ਆ ਜਾ ਅੱਗੇ ਤੂੰ ਆ ਜਾ।
ਨਾਵ
ਕੌਣ?
ਪ੍ਰਸ਼ਾਦਾ ਪਾਣੀ ਛਕਾ ਕੇ ਸੇਵਾ ਕਰਕੇ ਬਈ ਫੇਰ ਇਨਾਮ ਦੇਣਗੇ, ਫੇਰ ਸਾਨੂੰ ਤੋਰਨਗੇ। ਭਲਵਾਨਾਂ ਨੂੰ ਵੀ ਛਕਾ ਰਹੇ ਆ ਲੰਗਰ। ਇੱਦਾਂ ਦੀਆਂ ਟੂਰਨਾਮੈਂਟ ਕਮੇਟੀਆਂ ਚਾਹੀਦੀਆਂ ਵੀ ਸਾਰੀਆਂ। ਨਾ ਗੱਲ ਸੁਣ, ਬਾਬਾ ਗਜਰੇਲਾ ਲੈ ਕੇ ਗਿਆ, ਤੂੰ ਹਜੇ ਵਿੱਚ ਹੀ ਰੱਖੀ ਬੈਠਾ, ਖਾ ਹੋਰ ਪਵਾ।